Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਇਸ ਦਾ ਅਗਲਾ ਅਧਿਆਇ। ਇਸ ਅਧਿਆਇ ਦਾ ਨਾਮ ਹੈ ਸਾਹਮਣੇ ਵਾਲੇ ਵਿਅਕਤੀ ਨੂੰ ਆਪਣੀ ਲਾਜ ਬਚਾਉਣ ਦਾ ਪੂਰਾ ਮੌਕਾ ਦਿਓ। ਇਹ ਕਈ ਸਾਲ ਪਹਿਲਾਂ ਦੀ ਗੱਲ ਹੈ ਜਦੋਂ ਜਨਰਲ ਇਲੈਕਟ੍ਰਿਕ ਕੰਪਨੀ ਨੂੰ ਚਾਰਲਸ ਸਟੀਨਮੇਟਸ ਨੂੰ ਵਿਭਾਗ ਮੁਖੀ ਦੇ ਪਦ ਤੋਂ ਹਟਾਉਣ ਦਾ ਕੰਮ ਕਰਨ ਲਈ ਦਿੱਤਾ ਗਿਆ ਸੀ। ਉਂਝ ਤਾਂ ਸਟੀਨਮੇਟਸ ਬਿਜਲੀ ਦੇ ਸੰਬੰਧ ਵਿੱਚ ਗੁਰੂ ਸੀ, ਪਰ ਕੈਲਕੂਲੇਟਿੰਗ ਵਿਭਾਗ ਦੇ ਮੁਖੀ ਦੇ ਰੂਪ ਵਿੱਚ ਉਹ ਸਫਲ ਨਹੀਂ ਹੋ ਸਕਿਆ ਸੀ। ਪਰ ਕੰਪਨੀ ਨਹੀਂ ਚਾਹੁੰਦੀ ਸੀ ਕਿ ਉਹ ਨਾਰਾਜ਼ ਹੋਵੇ, ਕਿਉਂਕਿ ਉਹ ਬਹੁਤ ਯੋਗ ਵਿਅਕਤੀ ਸੀ, ਨਾਲ ਹੀ ਨਾਲ ਬਹੁਤ ਹੀ ਸੰਵੇਦਨਸ਼ੀਲ ਵੀ ਸੀ। ਇਸ ਲਈ ਉਹਨਾਂ ਨੇ ਉਸ ਨੂੰ ਇੱਕ ਨਵਾਂ ਪਦ ਦੇ ਦਿੱਤਾ। ਹੁਣ ਉਹਨਾਂ ਨੂੰ ਜਨਰਲ ਇਲੈਕਟ੍ਰਿਕ ਕੰਪਨੀ ਦੇ ਕੰਸਲਟਿੰਗ ਇੰਜੀਨੀਅਰ ਦਾ ਪਦ ਸੌਂਪ ਦਿੱਤਾ ਗਿਆ। ਕੰਮ ਤਾਂ ਉਸ ਦਾ ਹੁਣ ਵੀ ਉਹੀ ਸੀ ਜੋ ਹੁਣ ਤੱਕ ਉਹ ਕਰਦਾ ਆ ਰਿਹਾ ਸੀ। ਹਾਂ, ਉਸ ਦਾ ਪਦ ਨਾਮ ਜ਼ਰੂਰ ਬਦਲ ਗਿਆ ਸੀ ਅਤੇ ਉਹਨਾਂ ਦੀ ਜਗ੍ਹਾ ਕਿਸੇ ਹੋਰ ਨਿਪੁੰਨ ਵਿਅਕਤੀ ਨੂੰ ਵਿਭਾਗ ਦਾ ਮੁਖੀ ਬਣਾ ਦਿੱਤਾ ਗਿਆ ਸੀ। ਹੁਣ GE company ਦੇ ਅਫਸਰ ਵੀ ਖੁਸ਼ ਸਨ ਅਤੇ ਸਟੀਨਮੇਜ ਵੀ ਖੁਸ਼ ਸੀ। ਉਹਨਾਂ ਨੇ ਆਪਣੇ ਯੋਗ ਅਤੇ ਸੰਵੇਦਨਸ਼ੀਲ ਕਾਰਜਕਰਤਾ ਨੂੰ ਬਿਨਾਂ ਕੋਈ ਠੇਸ ਪਹੁੰਚਾਏ ਵਿਭਾਗ ਦੇ ਮੁਖੀ ਦੇ ਪਦ ਤੋਂ ਹਟਾ ਦਿੱਤਾ ਅਤੇ ਉਸ ਨੂੰ ਆਪਣੀ ਲਾਜ ਬਚਾਉਣ ਦਾ ਪੂਰਾ ਮੌਕਾ ਵੀ ਦਿੱਤਾ। ਪਰ ਸਾਡੇ ਵਿੱਚੋਂ ਕਿੰਨੇ ਲੋਕ ਅਜਿਹੇ ਹਨ ਜੋ ਦੂਜਿਆਂ ਦੀਆਂ ਭਾਵਨਾਵਾਂ ਦਾ ਖਿਆਲ ਰੱਖਦੇ ਹਨ? ਸ਼ਾਇਦ ਬਹੁਤ ਹੀ ਘੱਟ। ਸਾਡੇ ਵਿੱਚੋਂ ਬਹੁਤੇ ਤਾਂ ਦੂਜਿਆਂ ਦੀ ਇੱਜ਼ਤ ਨੂੰ ਇਸ ਤਰ੍ਹਾਂ ਕੁਚਲ ਦਿੰਦੇ ਹਨ ਜਿਵੇਂ ਜ਼ਮੀਨ ਤੇ ਰੇਂਗ ਰਹੇ ਕਿਸੇ ਕੀੜੇ ਮਕੌੜੇ ਨੂੰ ਅਸੀਂ ਆਪਣੇ ਪੈਰਾਂ ਹੇਠ ਕੁਚਲਦੇ ਹੋਏ ਨਿਕਲ ਜਾਂਦੇ ਹਾਂ। ਅਸੀਂ ਦੂਜਿਆਂ ਦੀਆਂ ਗਲਤੀਆਂ ਕੱਢਦੇ ਹਾਂ, ਉਹਨਾਂ ਨੂੰ ਧਮਕੀਆਂ ਦਿੰਦੇ ਹਾਂ। ਦੂਜਿਆਂ ਦੇ ਸਾਹਮਣੇ ਆਪਣੇ ਕਰਮਚਾਰੀਆਂ, ਆਪਣੇ ਬੱਚਿਆਂ ਦੀ ਤਰ੍ਹਾਂ ਇਸ ਤਰ੍ਹਾਂ ਆਲੋਚਨਾ ਕਰਦੇ ਹਾਂ ਜਿਵੇਂ ਉਹਨਾਂ ਦੀ ਕੋਈ ਇੱਜ਼ਤ ਹੀ ਨਾ ਹੋਵੇ। ਸਾਨੂੰ ਤਾਂ ਕੇਵਲ ਆਪਣੀ ਹੀ ਮਨਮਰਜ਼ੀ ਕਰਨ ਵਿੱਚ ਆਨੰਦ ਆਉਂਦਾ ਹੈ। ਪਰ ਜੇਕਰ ਅਸੀਂ ਕੁਝ ਮਿੰਟ ਰੋਕ ਕੇ ਵਿਚਾਰ ਕਰੀਏ ਅਤੇ ਸਾਹਮਣੇ ਵਾਲੇ ਦੇ ਨਜ਼ਰੀਏ ਨੂੰ ਵੀ ਸ਼ਾਂਤੀਪੂਰਵਕ ਸਮਝਣ ਦੀ ਕੋਸ਼ਿਸ਼ ਕਰੀਏ, ਤਾਂ ਸਮੱਸਿਆ ਨੂੰ ਆਸਾਨੀ ਨਾਲ ਕਾਬੂ ਵਿੱਚ ਕੀਤਾ ਜਾ ਸਕਦਾ ਹੈ। ਜਦੋਂ ਕਦੇ ਵੀ ਅਸੀਂ ਆਪਣੀ ਕਿਸੇ ਮਾਤਹਿਤ ਕਰਮਚਾਰੀ ਨੂੰ ਝਿੜਕਦੇ ਰਹੇ ਹੋਈਏ ਜਾਂ ਫਿਰ ਉਸ ਨੂੰ ਨੌਕਰੀ ਤੋਂ ਕੱਢਣ ਦੀ ਧਮਕੀ ਦੇ ਰਹੇ ਹੋਈਏ, ਤਾਂ ਸਾਨੂੰ ਇਸ ਗੱਲ ਦਾ ਹਮੇਸ਼ਾ ਧਿਆਨ ਰੱਖਣਾ ਚਾਹੀਦਾ ਹੈ। ਨੌਕਰੀ 'ਚੋਂ ਕੱਢ ਦੇਣ ਦਾ ਕੰਮ ਕੋਈ ਸਵਾਦਲਾ ਤਾਂ ਹੁੰਦਾ ਨਹੀਂ। ਜਿਸ ਕਰਮਚਾਰੀ ਨੂੰ ਨੌਕਰੀ ਤੋਂ ਹਟਾਇਆ ਜਾ ਰਿਹਾ ਹੋਵੇ, ਉਸ ਲਈ ਤਾਂ ਇਹ ਕੰਮ ਹੋਰ ਵੀ ਬੇਸਵਾਦਲਾ ਹੁੰਦਾ ਹੈ।
ਇੱਥੇ ਮੈਂ ਇੱਕ certified public school accountant Marshal A. Grinder ਦੇ ਪੁੱਤਰ ਦੇ ਕੁਝ ਅੰਸ਼ ਪੇਸ਼ ਕਰ ਰਿਹਾ ਹਾਂ। ਸਾਡਾ ਬਿਜ਼ਨਸ ਪੂਰਾ ਸਾਲ ਨਾ ਚੱਲ ਕੇ ਸੀਜ਼ਨਲ ਹੁੰਦਾ ਹੈ। ਇਸੇ ਲਈ ਜਦੋਂ ਕੰਮ ਮੰਦਾ ਪੈ ਜਾਂਦਾ ਹੈ ਤਾਂ ਸਾਨੂੰ ਬਹੁਤ ਸਾਰੇ ਕਰਮਚਾਰੀਆਂ ਨੂੰ ਵੀ ਕੰਮ ਤੋਂ ਹਟਾਉਣਾ ਪੈਂਦਾ ਹੈ। ਸਾਡੇ ਬਿਜ਼ਨਸ ਦੀ ਇੱਕ ਪ੍ਰਸਿੱਧ ਕਹਾਵਤ ਹੈ ਕਿ ਕੁਲਹਾੜੀ ਚਲਾਉਣ ਵਿੱਚ ਤਾਂ ਕਿਸੇ ਨੂੰ ਵੀ ਮਜ਼ਾ ਨਹੀਂ ਆਉਂਦਾ। ਇਸ ਲਈ ਕੰਮ ਨੂੰ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਹੇਠ ਲਿਖੇ ਤਰੀਕੇ ਨਾਲ ਨਿਪਟਾ ਲੈਣਾ ਚਾਹੀਦਾ ਹੈ। ਬੈਠ ਜਾਓ ਮਿਸਟਰ ਸਮਿਥ। ਹੁਣ ਇਹ ਗੱਲ ਤਾਂ ਤੁਸੀਂ ਵੀ ਭਲੀ ਭਾਂਤੀ ਜਾਣਦੇ ਹੋ ਕਿ ਸਾਡਾ ਸੀਜ਼ਨ ਸਮਾਪਤ ਹੋ ਚੁੱਕਾ ਹੈ। ਇਸ ਲਈ ਹੁਣ ਸਾਡੇ ਕੋਲ ਤੁਹਾਡੇ ਲਈ ਕੋਈ ਕੰਮ ਨਹੀਂ। ਇਹਨਾਂ ਗੱਲਾਂ ਦਾ ਪ੍ਰਭਾਵ ਨਿਰਾਸ਼ਾਜਨਕ ਹੁੰਦਾ ਸੀ ਅਤੇ ਉਹ ਸੋਚਦੇ ਸਨ ਕਿ ਉਹਨਾਂ ਨੂੰ ਨੀਚਾ ਦਿਖਾਇਆ ਗਿਆ ਹੈ। ਉਹਨਾਂ ਵਿੱਚੋਂ ਬਹੁਤੇ ਵਿਅਕਤੀ ਦਾ ਜੀਵਨ ਭਰ ਅਕਾਊਂਟਿੰਗ ਫੀਲਡ ਨਾਲ ਜੁੜੇ ਹੁੰਦੇ ਹਨ ਅਤੇ ਉਹ ਅਜਿਹੀ ਕੰਪਨੀ ਪ੍ਰਤੀ ਕੋਈ ਵਿਸ਼ੇਸ਼ ਲਗਾਅ ਨਹੀਂ ਰੱਖਦੇ ਜੋ ਇਸ ਤਰ੍ਹਾਂ ਦੀਆਂ ਗੱਲਾਂ ਕਹਿ ਕੇ ਉਹਨਾਂ ਨੂੰ ਕੰਮ ਤੋਂ ਹਟਾ ਦਿੰਦੀ ਹੈ। ਮੈਂ ਅਜੇ ਕੁਝ ਹੀ ਦਿਨ ਪਹਿਲਾਂ ਇਹ ਫੈਸਲਾ ਲਿਆ ਸੀ ਕਿ ਸਾਡੇ ਸੀਜ਼ਨਲ ਕਰਮਚਾਰੀਆਂ ਨੂੰ ਕੰਮ ਤੋਂ ਹਟਾਉਂਦੇ ਸਮੇਂ ਸਾਨੂੰ ਬਹੁਤ ਜ਼ਿਆਦਾ ਸਮਝਦਾਰੀ ਅਤੇ ਕੂਟਨੀਤੀ ਦੀ ਵਰਤੋਂ ਕਰਨੀ ਚਾਹੀਦੀ ਹੈ। ਇਸੇ ਲਈ ਮੈਂ ਸਰਦੀਆਂ ਦੌਰਾਨ ਉਹਨਾਂ ਵੱਲੋਂ ਕੀਤੇ ਗਏ ਕੰਮ ਦਾ ਬਹੁਤ ਸਾਵਧਾਨੀ ਨਾਲ ਚਿੰਤਨ ਕਰਦਾ ਸੀ। ਫਿਰ ਮੈਂ ਕਰਮਚਾਰੀ ਨਾਲ ਕੁਝ ਇਸ ਤਰ੍ਹਾਂ ਗੱਲਾਂ ਕਰਦਾ ਸੀ, ਮਿਸਟਰ ਸਮਿਥ, ਵਾਕਈ ਤੁਹਾਡਾ ਕੰਮ ਤਾਰੀਫ ਦੇ ਕਾਬਿਲ ਹੈ। ਮੈਂ ਉਸ ਦੀ ਸੱਚੀ ਪ੍ਰਸ਼ੰਸਾ ਕਰਦਾ। ਜਦੋਂ ਅਸੀਂ ਤੁਹਾਨੂੰ ਨੇਵਾਰਕ ਭੇਜਿਆ ਸੀ ਤਾਂ ਸੱਚਮੁੱਚ ਤੁਹਾਡਾ ਕੰਮ ਕਾਫੀ ਮੁਸ਼ਕਲ ਸੀ। ਉੱਥੇ ਤੁਸੀਂ ਬਹੁਤ ਵਧੀਆ ਕੰਮ ਕਰਕੇ ਖੁਦ ਨੂੰ ਉੱਤਮ ਸਾਬਤ ਕਰ ਦਿੱਤਾ ਸੀ। ਸਾਡੀ ਫਰਮ ਨੂੰ ਤੁਹਾਡੇ ਉੱਤੇ ਨਾਜ਼ ਹੈ। ਤੁਹਾਡੀ ਸਮਰੱਥਾ ਅਤੇ ਯੋਗਤਾ ਦਾ ਕੋਈ ਜਵਾਬ ਨਹੀਂ। ਤੁਸੀਂ ਚਾਹੇ ਜਿੱਥੇ ਵੀ ਕੰਮ ਕਰੋ, ਤੁਸੀਂ ਬਹੁਤ ਅੱਗੇ ਤੱਕ ਜਾਓਗੇ। ਸਾਡੀ ਫਰਮ ਨੂੰ ਤੁਹਾਡੇ ਤੇ ਬਹੁਤ ਵਿਸ਼ਵਾਸ ਹੈ ਅਤੇ ਤੁਹਾਨੂੰ ਛੱਡਣਾ ਨਹੀਂ ਚਾਹੁੰਦੀ ਅਤੇ ਅਸੀਂ ਚਾਹੁੰਦੇ ਹਾਂ ਕਿ ਇਹ ਗੱਲ ਤੁਸੀਂ ਵੀ ਨਾ ਭੁੱਲੋ। ਨਤੀਜਾ, ਲੋਕ ਨੌਕਰੀ ਤੋਂ ਚਲੇ ਜਾਣ ਤੋਂ ਬਾਅਦ ਵੀ ਖੁਦ ਨੂੰ ਬਹੁਤ ਸ਼ਰਮਿੰਦਾ ਮਹਿਸੂਸ ਨਹੀਂ ਕਰਦੇ। ਉਹਨਾਂ ਨੂੰ ਇਹ ਬਿਲਕੁਲ ਵੀ ਨਹੀਂ ਲੱਗਦਾ ਕਿ ਉਹਨਾਂ ਨੂੰ ਨੀਚਾ ਵਿਖਾ ਕੇ ਹਟਾਇਆ ਗਿਆ ਹੈ। ਉਹ ਜਾਣਦੇ ਸਨ ਕਿ ਜੇਕਰ ਸਾਡੇ ਕੋਲ ਕੰਮ ਹੁੰਦਾ ਤਾਂ ਅਸੀਂ ਉਹਨਾਂ ਨੂੰ ਬਿਲਕੁਲ ਵੀ ਨਾ ਹਟਾਉਂਦੇ। ਉਹ ਵੀ ਸਾਡੀ ਮਜਬੂਰੀ ਨੂੰ ਸਮਝਦੇ ਹਨ। ਹੁਣ ਜਦੋਂ ਵੀ ਸਾਨੂੰ ਉਹਨਾਂ ਦੀ ਦੁਬਾਰਾ ਜ਼ਰੂਰਤ ਪੈਂਦੀ ਹੈ ਤਾਂ ਉਹ ਸਾਡੇ ਕੋਲ ਆ ਕੇ ਪ੍ਰੇਮਪੂਰਵਕ ਵਾਪਸ ਚਲੇ ਜਾਂਦੇ ਹਨ। ਸਾਡੇ ਕੋਰਸ ਦੌਰਾਨ ਕਲਾਸ ਵਿੱਚ ਦੋ ਮੈਂਬਰ ਚਰਚਾ ਕਰ ਰਹੇ ਸਨ। ਉਹਨਾਂ ਦੀ ਚਰਚਾ ਦਾ ਵਿਸ਼ਾ ਸੀ ਗਲਤੀਆਂ ਲੱਭਣ ਦੇ ਨਕਾਰਾਤਮਕ ਪ੍ਰਭਾਵ ਅਤੇ ਸਾਹਮਣੇ ਵਾਲੇ ਵਿਅਕਤੀ ਨੂੰ ਆਪਣੀ ਇੱਜ਼ਤ ਬਚਾਉਣ ਦੇ ਮੌਕੇ ਦੇਣ ਦੇ ਸਕਾਰਾਤਮਕ ਪ੍ਰਭਾਵ। ਹੈਰਿਸਬਰਗ, ਪੈਨਸਿਲਵੇਨੀਆ ਦੇ ਫਰੈਡ ਕਲਰਕ ਨੇ ਸਾਡੀ ਕਲਾਸ ਵਿੱਚ ਆਪਣੀ ਕੰਪਨੀ ਦੀ ਇੱਕ ਘਟਨਾ ਦੱਸੀ। ਸਾਡੀ ਕੰਪਨੀ ਵਿੱਚ ਇੱਕ ਪ੍ਰਮੋਸ਼ਨਲ ਮੀਟਿੰਗ ਚੱਲ ਰਹੀ ਸੀ, ਜਿਸ ਵਿੱਚ ਵਾਈਸ ਪ੍ਰੈਜ਼ੀਡੈਂਟ ਉਤਪਾਦਨ ਦੀ ਕਾਰਜ ਪ੍ਰਣਾਲੀ ਬਾਰੇ ਸੁਪਰਵਾਈਜ਼ਰ ਤੋਂ ਸਿੱਧੇ-ਸਿੱਧੇ ਸਵਾਲ ਪੁੱਛੇ ਜਾ ਰਹੇ ਸਨ। ਉਹਨਾਂ ਦੀ ਆਵਾਜ਼ ਹਮਲਾਵਰ ਰੁਖ ਵਾਲੀ ਸੀ, ਜੋ ਇਹ ਦਰਸਾ ਰਹੀ ਸੀ ਕਿ ਸੁਪਰਵਾਈਜ਼ਰ ਤੋਂ ਗਲਤੀ ਹੋਈ ਸੀ। ਉਹ ਸੁਪਰਵਾਈਜ਼ਰ ਆਪਣੇ ਹਮ-ਜਮਾਤੀਆਂ ਦੇ ਸਾਹਮਣੇ ਝਿੜਕਾਂ ਖਾਣ ਵਿੱਚ ਖੁਦ ਨੂੰ ਸ਼ਰਮਿੰਦਾ ਮਹਿਸੂਸ ਕਰ ਰਿਹਾ ਸੀ।
ਇਸ ਲਈ ਉਹ ਵੀ ਸਿੱਧਾ-ਸਿੱਧਾ ਜਵਾਬ ਨਹੀਂ ਦੇ ਰਿਹਾ ਸੀ। ਇਸ ਕਰਕੇ ਵਾਈਸ ਪ੍ਰੈਜ਼ੀਡੈਂਟ ਨੂੰ ਗੁੱਸਾ ਆ ਗਿਆ ਅਤੇ ਉਸਨੇ ਸੁਪਰਵਾਈਜ਼ਰ ਨੂੰ ਹੋਰ ਜ਼ਿਆਦਾ ਝਿੜਕਿਆ ਅਤੇ ਉਸ 'ਤੇ ਝੂਠ ਬੋਲਣ ਦਾ ਇਲਜ਼ਾਮ ਵੀ ਲਾ ਦਿੱਤਾ। ਇਸ ਸਾਰੀ ਗੱਲਬਾਤ ਦਾ ਨਤੀਜਾ ਇਹ ਨਿਕਲਿਆ ਕਿ ਉਸ ਕਰਮਚਾਰੀ ਨਾਲ ਸਾਡੇ ਰਿਸ਼ਤੇ ਸਮਾਪਤ ਹੋ ਗਏ। ਉਂਝ ਤਾਂ ਸੁਪਰਵਾਈਜ਼ਰ ਕਾਫੀ ਮਿਹਨਤੀ ਕਰਮਚਾਰੀ ਸੀ, ਹੁਣ ਉਹ ਸਾਡੇ ਲਈ ਕਿਸੇ ਕੰਮ ਦਾ ਨਹੀਂ ਰਿਹਾ। ਫਿਰ ਕੁਝ ਹੀ ਮਹੀਨਿਆਂ ਬਾਅਦ ਉਸਨੇ ਸਾਡੀ ਕੰਪਨੀ ਦੀ ਨੌਕਰੀ ਛੱਡ ਕੇ ਸਾਡੇ ਮੁਕਾਬਲੇ ਵਾਲੀ ਕੰਪਨੀ ਵਿੱਚ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ, ਜਿੱਥੇ ਉਹ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਹੈ। ਸਾਡੀ ਕਲਾਸ ਦੀ ਇੱਕ ਹੋਰ ਮੈਂਬਰ ਆਨਾ ਮੈਜ਼ੋਨ ਨੇ ਆਪਣੀ ਕੰਪਨੀ ਵਿੱਚ ਹੋਈ ਇਸੇ ਤਰ੍ਹਾਂ ਦੀ ਇੱਕ ਹੋਰ ਘਟਨਾ ਬਾਰੇ ਦੱਸਿਆ, ਪਰ ਉਸ ਦੇ ਤਰੀਕੇ ਅਤੇ ਨਤੀਜੇ ਬਿਲਕੁਲ ਵੱਖਰੇ ਸਨ। ਮਿਸ ਮੋਜੋਨ ਫੂਡ ਪੈਕ ਕਰਨ ਵਾਲੀ ਇੱਕ ਕੰਪਨੀ ਵਿੱਚ ਮਾਰਕੀਟਿੰਗ ਸਪੈਸ਼ਲਿਸਟ ਦੇ ਰੂਪ ਵਿੱਚ ਕੰਮ ਕਰ ਰਹੀ ਸੀ। ਇੱਕ ਵਾਰ ਉਹਨਾਂ ਨੂੰ ਇੱਕ ਨਵੇਂ ਉਤਪਾਦਨ ਦੀ ਟੈਸਟ ਮਾਰਕੀਟਿੰਗ ਰਿਪੋਰਟ ਪੇਸ਼ ਕਰਨ ਦਾ ਕੰਮ ਸੌਂਪਿਆ ਗਿਆ। ਸਾਡੀ ਕਲਾਸ ਵਿੱਚ ਉਹਨਾਂ ਨੇ ਅੱਗੇ ਦੱਸਿਆ, ਟੈਸਟ ਦੀ ਰਿਪੋਰਟ ਵੇਖ ਕੇ ਤਾਂ ਮੇਰਾ ਦਿਮਾਗ ਘੁੰਮ ਗਿਆ, ਕਿਉਂਕਿ ਯੋਜਨਾ ਤਿਆਰ ਕਰਨ ਵਿੱਚ ਮੈਂ ਬਹੁਤ ਵੱਡੀ ਗਲਤੀ ਕਰ ਦਿੱਤੀ ਸੀ, ਜਿਸ ਦੇ ਕਾਰਨ ਪੂਰਾ ਟੈਸਟ ਮੈਨੂੰ ਦੁਬਾਰਾ ਕਰਨਾ ਪਵੇਗਾ। ਮੇਰੇ ਕੋਲ ਇੰਨਾ ਸਮਾਂ ਵੀ ਨਹੀਂ ਸੀ ਕਿ ਇਹ ਗੱਲ ਮੀਟਿੰਗ ਤੋਂ ਪਹਿਲਾਂ ਮੈਂ ਆਪਣੇ ਬੌਸ ਨੂੰ ਦੱਸ ਸਕਾਂ, ਕਿਉਂਕਿ ਜਿਸ ਮੀਟਿੰਗ ਵਿੱਚ ਮੈਂ ਰਿਪੋਰਟ ਪੇਸ਼ ਕਰਨੀ ਸੀ, ਉਹ ਮੀਟਿੰਗ ਸ਼ੁਰੂ ਹੀ ਹੋਣ ਵਾਲੀ ਸੀ। ਜਿਵੇਂ ਹੀ ਰਿਪੋਰਟ ਪੇਸ਼ ਕਰਨ ਦਾ ਸਮਾਂ ਆਇਆ, ਮੈਂ ਡਰ ਦੇ ਮਾਰੇ ਥਰ-ਥਰ ਕੰਬਣ ਲੱਗੀ। ਉਦੋਂ ਮੈਂ ਫੈਸਲਾ ਕੀਤਾ ਕਿ ਮੈਂ ਬਿਲਕੁਲ ਵੀ ਨਹੀਂ ਰੋਵਾਂਗੀ। ਮੈਂ ਲੋਕਾਂ ਨੂੰ ਇਹ ਕਹਿਣ ਦਾ ਮੌਕਾ ਬਿਲਕੁਲ ਵੀ ਨਹੀਂ ਦਿਆਂਗੀ ਕਿ ਔਰਤਾਂ ਭਾਵੁਕ ਹੋਣ ਦੀ ਵਜ੍ਹਾ ਕਰਕੇ ਮੈਨੇਜਮੈਂਟ ਦਾ ਕੰਮ ਸਹੀ ਢੰਗ ਨਾਲ ਨਹੀਂ ਸੰਭਾਲ ਸਕਦੀਆਂ। ਫਿਰ ਮੈਂ ਆਪਣੀ ਰਿਪੋਰਟ ਨੂੰ ਸੰਖੇਪ ਵਿੱਚ ਪੇਸ਼ ਕਰਦੇ ਹੋਏ ਇਹ ਕਿਹਾ ਕਿ ਮੈਥੋਂ ਕੁਝ ਗਲਤੀ ਹੋ ਗਈ ਸੀ, ਇਸ ਲਈ ਮੈਨੂੰ ਇਸ ਟੈਸਟ ਨੂੰ ਅਗਲੀ ਮੀਟਿੰਗ ਤੋਂ ਪਹਿਲਾਂ ਇੱਕ ਵਾਰ ਫਿਰ ਕਰਨਾ ਪਵੇਗਾ। ਇਹ ਕਹਿ ਕੇ ਮੈਂ ਚੁੱਪਚਾਪ ਬੈਠ ਗਈ, ਕਿਉਂਕਿ ਮੈਨੂੰ ਉਮੀਦ ਸੀ ਕਿ ਹੁਣ ਮੇਰੇ ਬੌਸ ਮੇਰੇ ਨਾਲ ਬਹੁਤ ਗੁੱਸੇ ਹੋ ਜਾਣਗੇ। ਪਰ ਮੇਰੀ ਹੈਰਾਨੀ ਦੀ ਕੋਈ ਸੀਮਾ ਨਾ ਰਹੀ ਜਦੋਂ ਉਹਨਾਂ ਨੇ ਮੇਰੇ ਕੰਮ ਲਈ ਮੇਰਾ ਧੰਨਵਾਦ ਕੀਤਾ। ਉਹ ਕਹਿਣ ਲੱਗੇ ਕਿ ਕਿਸੇ ਵੀ ਨਵੇਂ ਕੰਮ ਵਿੱਚ ਗਲਤੀਆਂ ਹੋਣਾ ਸਧਾਰਨ ਜਿਹੀ ਗੱਲ ਹੈ। ਉਹਨਾਂ ਨੇ ਅੱਗੇ ਕਿਹਾ ਕਿ ਉਹਨਾਂ ਨੂੰ ਮੇਰੇ ਤੇ ਪੂਰਾ ਭਰੋਸਾ ਹੈ ਕਿ ਜੋ ਟੈਸਟ ਮੈਂ ਦੁਬਾਰਾ ਕਰਾਂਗੀ, ਉਹ ਸਫਲ ਅਤੇ ਸਹੀ ਹੀ ਹੋਵੇਗਾ ਅਤੇ ਉਹ ਕੰਪਨੀ ਦੇ ਵੀ ਬਹੁਤ ਕੰਮ ਆਵੇਗਾ। ਉਹਨਾਂ ਨੇ ਆਪਣੇ ਸਾਥੀਆਂ ਸਾਹਮਣੇ ਕਿਹਾ ਕਿ ਉਹ ਮੇਰੇ ਤੇ ਅਤੇ ਮੇਰੀ ਯੋਗਤਾ ਤੇ ਪੂਰਾ ਭਰੋਸਾ ਕਰਦੇ ਹਨ। ਫਿਰ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜੋ ਗਲਤੀ ਮੈਂ ਕੀਤੀ ਹੈ, ਉਸ ਦੀ ਵਜ੍ਹਾ ਇਹ ਨਹੀਂ ਕਿ ਮੇਰੇ ਵਿੱਚ ਯੋਗਤਾ ਦੀ ਘਾਟ ਹੈ, ਬਲਕਿ ਗਲਤੀ ਤਾਂ ਮੇਰੇ ਘੱਟ ਅਨੁਭਵ ਕਰਕੇ ਹੋਈ ਸੀ। ਮੀਟਿੰਗ ਤੋਂ ਵਾਪਸ ਆਉਂਦੇ ਸਮੇਂ ਮੈਂ ਖੁਦ ਨੂੰ ਸੱਤਵੇਂ ਅਸਮਾਨ ਤੇ ਮਹਿਸੂਸ ਕਰ ਰਹੀ ਸੀ। ਫਿਰ ਮੈਂ ਸੰਕਲਪ ਲਿਆ ਕਿ ਮੈਂ ਇੰਨੇ ਚੰਗੇ ਬੌਸ ਦਾ ਵਿਸ਼ਵਾਸ ਕਦੇ ਵੀ ਨਹੀਂ ਤੋੜਾਂਗੀ ਅਤੇ ਨਾ ਹੀ ਉਹਨਾਂ ਨੂੰ ਨੀਵਾਂ ਵੇਖਣ ਦਿਆਂਗੀ।
ਹੁਣ ਚਾਹੇ ਸਾਹਮਣੇ ਵਾਲਾ ਵਿਅਕਤੀ ਗਲਤ ਹੋਵੇ ਅਤੇ ਅਸੀਂ ਸਹੀ ਹੋਈਏ, ਫਿਰ ਵੀ ਕਿਸੇ ਦੇ ਸਵੈਮਾਨ ਨੂੰ ਆਹਤ ਕਰਨ ਦਾ ਸਾਨੂੰ ਕੋਈ ਹੱਕ ਨਹੀਂ ਹੁੰਦਾ। ਸਾਨੂੰ ਉਸ ਨੂੰ ਇੱਜ਼ਤ ਬਚਾਉਣ ਦਾ ਪੂਰਾ ਮੌਕਾ ਦੇਣਾ ਚਾਹੀਦਾ ਹੈ। ਫਰਾਂਸੀਸੀ ਐਵੀਏਸ਼ਨ ਪਾਇਨੀਅਰ ਅਤੇ ਲੇਖਕ ਐਂਤਨੀਓ ਦੀ ਸੇਂਟ ਐਕਸਪੂਰੀ ਨੇ ਲਿਖਿਆ ਸੀ, ਮੈਨੂੰ ਅਜਿਹੀ ਗੱਲ ਕਹਿਣ ਜਾਂ ਕਰਨ ਦਾ ਕੋਈ ਹੱਕ ਨਹੀਂ ਹੁੰਦਾ ਕਿ ਉਸ ਨੂੰ ਉਸ ਦੀਆਂ ਹੀ ਨਜ਼ਰਾਂ ਵਿੱਚ ਤੁੱਛ ਬਣਾ ਦੇਈਏ। ਇਸ ਗੱਲ ਨਾਲ ਕੋਈ ਵੀ ਫਰਕ ਨਹੀਂ ਪੈਂਦਾ ਕਿ ਮੇਰੀ ਸੋਚ ਉਸ ਬਾਰੇ ਕੀ ਹੈ। ਹਾਂ, ਇਸ ਗੱਲ ਨਾਲ ਬਹੁਤ ਫਰਕ ਪੈਂਦਾ ਹੈ ਕਿ ਉਹ ਖੁਦ ਬਾਰੇ ਕੀ ਸੋਚਦਾ ਹੈ। ਕਿਸੇ ਵੀ ਵਿਅਕਤੀ ਦੇ ਆਤਮ ਸਨਮਾਨ ਨੂੰ ਠੇਸ ਪਹੁੰਚਾ ਕੇ ਉਸ ਨੂੰ ਆਹਤ ਕਰਨਾ ਘਿਨਾਉਣਾ ਅਪਰਾਧ ਹੈ। ਇੱਕ ਨਿਪੁੰਨ ਅਤੇ ਯੋਗ ਲੀਡਰ ਹਮੇਸ਼ਾ ਹੀ ਇਸ ਸਿਧਾਂਤ ਦਾ ਪਾਲਣ ਕਰੇਗਾ। ਸਿਧਾਂਤ ਪੰਜਵਾਂ, ਸਾਹਮਣੇ ਵਾਲੇ ਵਿਅਕਤੀ ਨੂੰ ਅਪਮਾਨਿਤ ਨਾ ਕਰੋ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।